ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਮੇਰੇ ਇੱਕ ਹੋਰ ਫਰੈਸ਼ ਵਲੌਗ ਦੇ ਵਿੱਚ। ਅੱਜ ਆਪਣੀ ਮੋਟਰ ਖਰਾਬ ਹੋ ਗਈ ਆ, ਤੁਹਾਨੂੰ ਫੁੱਲ ਵੀਡੀਓ ਵਿਖਾਵਾਂਗੇ। ਆਪਣੀ ਮੋਟਰ ਖਰਾਬ ਹੋ ਚੁੱਕੀ ਆ। ਪਹਿਲਾਂ ਤਾਂ ਆਪਾਂ ਜਾਵਾਂਗੇ ਜੀ ਪੌੜੀ ਲੈਣ, ਪੌੜੀ ਲਿਆ ਕੇ ਮਿਲਾਂਗੇ ਤੁਹਾਨੂੰ। ਸਕਦੇ ਹੋ ਆਪਾਂ ਪੌੜੀ ਲੈ ਆਂਦੀ, ਵੇਖ ਸਕਦੇ ਡਬਲ ਕਰਤੀ, ਕਿੰਨੀ ਵੱਡੀ ਹੋ ਗਈ। ਖੰਭੇ ਤੇ ਵੇਖਾਂਗੇ, ਮਿਸਤਰੀ ਚੜਾਵਾਂਗੇ। ਆਹ ਤਾਂ ਮੇਰਾ ਭਰਾ, ਦੇਖ ਸਕਦੇ ਤੁਸੀਂ। ਆਪਾਂ ਮਿਸਤਰੀ ਨੂੰ ਸੱਦਦੇ ਆ, 5 ਮਿੰਟਾਂ 'ਚ ਕਹਿੰਦਾ ਰੋਟੀ ਖਾ ਕੇ ਆਈ ਜਾਂਦਾ ਮੈਂ। ਮਿਸਤਰੀ ਰੰਗੇ ਪਿੰਡ ਦਾ ਹੈ ਮੇਰੇ ਵੀਰੋ, ਰੰਗੇ ਪਿੰਡ ਦਾ।
ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮਿਸਤਰੀ ਨੂੰ ਚੜ੍ਹਾਤਾ ਖੰਭੇ ਤੇ, ਦੇਖ ਸਕਦੇ ਹੋ ਚੜ੍ਹਾ ਕੇ ਰੱਖਿਆ ਹੋਇਆ, ਕਿਉਂਕਿ ਆਪਣੀ ਸੀ ਤਾਰ ਮੱਚ ਗਈ ਸੀ ਉੱਥੋਂ ਖੰਭੇ ਲਾਗੋਂ। ਦੇਖ ਸਕਦੇ ਹੋ ਤੁਸੀਂ ਮਿਸਤਰੀ ਚੜ੍ਹਾ ਦਿੱਤਾ ਗਿਆ ਏ। ਪੂਰਾ ਫਨੀ ਮਿਸਤਰੀ ਲੱਭਿਆ ਸੀ ਅਸੀਂ, ਦੇਖ ਸਕਦੇ ਹੋ। ਦੇਖ ਸਕਦੇ ਹੋ ਐਵੇਂ ਜੋੜੀ ਜਾਈ ਜਾਂਦਾ ਤਾਰਾਂ, ਵੇਖ ਸਕਦੇ ਉੱਤੇ। ਦੇਖ ਸਕਦੇ ਹੋ ਮਿਸਤਰੀ ਰੰਗੇ ਪਿੰਡ ਦਾ। ਇਸ ਤੋਂ ਬਾਅਦ ਜੀ ਆਪਾਂ ਚੱਲੇ ਸੀ ਟਰਾਂਸਫਾਰਮ ਤੇ, ਕਿਉਂਕਿ ਟਰਾਂਸਫਾਰਮ ਦੀ ਬਸ ਪੂਰਾ 1 ਮਿੰਟ ਲਾਈਟ ਰਹਿ ਗਿਆ ਸੀ, ਫਿਰ ਅਸੀਂ ਭੱਜਣ ਲੱਗ ਗਏ ਸੀ ਕਿਉਂਕਿ ਆਪਣੀ 1 ਮਿੰਟ ਰਹਿ ਗਿਆ ਸੀ ਲਾਈਟ ਤੇ।
ਹਾਂ, ਟਾਈਮ ਕੀ ਹੋ ਗਿਆ? ਫੇਰ 6 ਵਜੇ ਆਊਗੀ,
ਫਿਰ ਅਸੀਂ ਭੱਜ ਕੇ ਗਏ, ਦੇਖ ਸਕਦੇ ਸੀ।
5 ਵਜੇ ਜਾਊਗੀ, 6 ਵਜੇ ਫੇਰ ਆਊਗੀ।
ਦੇਖ ਸਕਦੇ ਟਰਾਂਸਫਾਰਮ ਛੱਡਣ। ਇੱਥੇ ਦੇਖ ਸਕਦੇ ਜਾਲ ਜਿਹਾ ਬਣਿਆ ਸੀ ਖੰਭੇ ਤੇ, ਕਿੰਨੀਆਂ ਤਾਰਾਂ ਸੀ ਤੁਸੀਂ ਵੇਖ ਹੀ ਸਕਦੇ ਸੀ।
ਵੀਡੀਓ ਬਣਾਈਏ,
ਵੀਡੀਓ ਬਣਾਉਣਾ।
ਚੱਕ ਦੋ, ਚੱਕਿਆ।
ਪਹਿਲਾਂ ਬਾਹਰ ਜੋੜਨਾ।
ਕਰੰਟ ਨਾ ਫੇਰ ਆ ਗਿਆ ਹੁਣ। ਅੜਿਆ ਹੀ ਨਹੀਂ, ਚੰਗੀ ਤਰ੍ਹਾਂ ਨਹੀਂ ਅੜਿਆ, ਇੱਕ ਨਹੀਂ ਅੜਿਆ। ਲਵਾ ਮੈਂ ਵੀ ਜੜ। ਉਹ ਦੇਖਿਓ ਤਾਰ ਜੀ ਨਾਲ ਅੜ ਗਈ ਕਿ ਉਹਨੇ ਨਾਲ।
ਹਾਂ, ਅੜ ਗਈ, ਅੜ ਗਈ ਤਾਰ।
ਬਲਬ ਗਈ, ਲਾਈਟ ਤਾਂ ਲਾ ਦਾਂ।
ਲਾਈਟ ਗਈ। ਆ ਬਲ ਚਲੇ ਨਾ। ਇਹ ਗਈ ਲਾਈਟ।
ਮੈਂ ਗਈ ਫਿਰ।
ਆ ਫਿਰ 6 ਵਜੇ ਆ ਜਾਊ।
ਦੇਖ ਸਕਦੇ ਸਾਡੇ ਮਿਸਤਰੀ ਨੇ ਲਾਈਟ ਬੁਝਾਤੀ, 5 ਵੱਜ ਗਈ, ਲਾਈਟ ਗਈ ਚਲੀ।
YouTube ਤੇ ਪਾਵਾਂਗੇ।
ਇਸ ਤੋਂ ਬਾਅਦ ਦੇਖ ਸਕਦੇ ਮੋਟਰ ਚੈੱਕ ਕਰਨ ਲੱਗੇ ਸੀ ਅਸੀਂ, ਮੋਟਰ ਤਾਂ ਗਾਇਸ ਸੜੀ ਨਿਕਲੀ।
ਹਾਂਜੀ ਗਾਇਸ, ਆਪਣਾ ਕੰਮ ਤਾਂ ਹੋ ਗਿਆ ਮੋਟਰ ਵਾਲਾ, ਹੁਣ ਆਪਾਂ ਪੌੜੀ ਛੱਡਣ ਚੱਲੇ ਹਾਂ। ਆਹੀ ਆਪਣਾ ਵਲੋਗ ਸੀ, ਚੰਗਾ ਲੱਗਾ ਤਾਂ ਸਬਸਕ੍ਰਾਈਬ, ਲਾਈਕ, ਤੁਹਾਡਾ ਧੰਨਵਾਦ।